ਵਿਗੜਦੇ ਨੇ ਬੱਚੇ ਤਾਂ ਵਿਗੜਦੇ ਨੇ। ਕਿਉਂ ਵਿਗੜਦੇ ਨੇ? ਬਚਪਨ ਦੇ ਵਿੱਚ ਕਿੱਥੋਂ ਗੱਲ ਸ਼ੁਰੂ ਹੁੰਦੀ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਅਕਾਲ। ਨਿਹਾਲ, ਸਤਿ ਸ੍ਰੀ ਅਕਾਲ। ਰਜੀਵ ਜੀ ਨੂੰ ਵੀ, ਉਹ ਵੀ ਆਪਣਾ ਸਿਰਪਾਓ ਲੈ ਲੈਣ ਸਿਰ ਢੱਕ ਕੇ। ਬੋਲੇ ਸੋ ਨਿਹਾਲ। ਮੈਂ ਸਾਡੇ ਡਿਸਪੈਂਸਰੀ ਦੇ ਡਾਕਟਰ ਹਿੰਨਾ ਬਾਰੇ ਬੇਨਤੀ ਕਰੂੰਗਾ ਵੀ ਉਹ ਵੀ ਸਿਰ ਢੱਕ ਕੇ ਆਪਣਾ ਸਿਰਪਾਓ ਲੈ ਲੈਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰੂੰਗਾ ਪੰਚਾਇਤ ਅਫਸਰ, ਉਹ ਵੀ ਆਪਣਾ ਸਿਰਪਾਓ ਲੈ ਲੈਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰੂੰਗਾ ਐਸਐਚਓ ਸਾਹਿਬ ਨੂੰ, ਉਹ ਵੀ ਆਪਣਾ ਸਿਰਪਾਓ ਲੈ ਲੈਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰੂੰਗਾ ਸਾਡੇ ਸਰਪੰਚ ਸਾਹਿਬ, ਭੈਣ ਸਾਡੀ ਮਨਪ੍ਰੀਤ ਕੌਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰੂੰਗਾ ਬਿੱਟੂ ਬਨਮੌਰਾ ਜੀ, ਉਹ ਵੀ ਆਪਣਾ ਸਿਰਪਾਓ ਲੈ ਲੈਣ। ਬਿੱਟੂ ਬਨਮੌਰਾ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰੂੰਗਾ ਗੋਲਡੀ ਢੀਂਡਸਾ ਜੀ ਨੂੰ, ਉਹ ਵੀ ਆਪਣਾ ਸਿਰਪਾਓ ਲੈ ਲੈਣ ਸਿਰ ਢੱਕ ਕੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਭੀ ਨੰਬਰਦਾਰ ਜੀ।
ਬਹੁਤ ਬਹੁਤ ਧੰਨਵਾਦ। ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਰਟੋਲਾਂ ਅਤੇ ਭੈਣੀ ਖੁਰਦ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ
ਤੋਂ ਹੀ ਤੇ ਇੱਕ ਬਾਈ ਸੁਰਿੰਦਰ ਸਿੰਘ ਪੰਚ ਸਾਹਿਬ, ਇਹਨਾਂ ਨੇ ਬੋਲਣਾ ਸੀ, ਪਰ ਇੱਕ ਸਾਡੇ ਗੁਰਮੇਲ ਸਿੰਘ ਸਰਪੰਚ ਸਾਬਕਾ, ਇਹਨਾਂ ਨੇ ਵੀ 2 ਮਿੰਟ ਬੋਲਣਾ ਸੀ, ਪਰ ਮੈਂ ਮਾਫੀ ਚਾਹੂੰਗਾ ਕਿਉਂਕਿ
ਸਿੰਘ ਜੀ ਹੋਏ ਨੇ, ਜਿਨ੍ਹਾਂ ਨੇ ਜੰਗਾਂ ਲੜੀਆਂ ਨੇ, ਜਿਨ੍ਹਾਂ ਨੇ ਸਾਨੂੰ ਆਜ਼ਾਦ ਕਰਵਾਇਆ। ਜਦੋਂ ਅਸੀਂ ਉਹਨਾਂ ਦਾ ਜ਼ਿਕਰ ਕਰਦੇ ਹਾਂ ਤਾਂ ਸਾਡਾ ਮਨ ਕੀ ਆ, ਫਖਰ ਨਾਲ ਮਹਿਸੂਸ ਕਰਦਾ। ਪਰੰਤੂ ਜੇਕਰ ਅਸੀਂ ਅੱਜ ਦੇ ਦਿਨ ਨੂੰ ਦੇਖੀਏ, ਸਾਡੇ ਘਰਾਂ ਦੇ ਵਿੱਚ ਸਾਨੂੰ ਲੋੜ ਆ ਆਪਣੇ ਘਰਾਂ ਦੇ ਅੰਦਰ ਬੈਠੇ ਨਸ਼ੇ ਦੇ ਨਾਲ ਲੜਨ ਦੀ, ਜਿਹਦੇ ਵਾਸਤੇ ਸਾਡੀ ਪੰਜਾਬ ਸਰਕਾਰ ਬਹੁਤ ਵੱਡਾ ਉਪਰਾਲਾ ਕਰ ਰਹੀ ਆ। ਕਈ ਵਾਰ ਆਪਾਂ ਸੋਚਦੇ ਹਾਂ, ਹਰ ਰੋਜ਼ ਅਖਬਾਰਾਂ ਦੇ ਵਿੱਚ ਨਿਊਜ਼ ਆਉਂਦੀਆਂ ਨੇ, ਅਸੀਂ ਵੀ ਸਕੂਲਾਂ 'ਚ ਬੈਠੇ ਹੁੰਦੇ ਹਾਂ ਤਾਂ ਗੱਲਬਾਤ ਕਰਦੇ ਨੇ ਵੀ ਘਰ ਢਾਹੇ ਜਾ ਰਹੇ ਨੇ, ਜਾਂ ਆਪਾਂ ਅਖਬਾਰ ਪੜ੍ਹਦੇ ਹਾਂ, ਹਰ ਰੋਜ਼ ਸੁਰਖੀਆਂ ਆਉਂਦੀਆਂ ਨੇ ਕਿ ਘਰ ਢਾਹੇ ਜਾ ਰਹੇ ਨੇ ਜੋ ਨਸ਼ਾ ਕਰਦੇ ਨੇ ਜਾਂ ਨਸ਼ੇ ਦੇ ਤਸਕਰ ਨੇ। ਦੇਖੋ, ਜੇ ਸੋਚੀਏ ਕਿਉਂ ਨਾ ਢਾਹੇ ਜਾਣ, ਉਹਨਾਂ ਲੋਕਾਂ ਦੇ ਘਰ ਢਾਉਣੇ ਬਣਦੇ ਨੇ ਕਿਉਂਕਿ ਉਹਨਾਂ ਨੇ ਸਾਡੇ ਪੰਜਾਬ ਦੇ ਇੱਕ ਜਿਹੜੀ ਮਾਲਵਾ ਬੈਲਟ ਆ, ਜਾਂ ਆਪਾਂ ਦੇਖੀਏ ਸਰਹੱਦ ਦੇ ਨੇੜੇ ਜਾ ਕੇ, ਉੱਥੇ ਘਰਾਂ ਦੇ ਵਿੱਚ ਸੱਥਰ ਵਸਾਤੇ। ਘਰਾਂ ਦੇ ਵਿੱਚ ਇੱਕ ਇੱਕ ਜਿਨ੍ਹਾਂ ਦੇ ਪੁੱਤਰ ਸੀ, ਉਹ ਵੀ ਪਰਿਵਾਰਾਂ ਨੂੰ ਛੱਡ ਕੇ ਚਲੇ। ਘਰਾਂ ਦਈਏ, ਕਿਉਂਕਿ ਜਿਹੜੇ ਨਸ਼ੇ ਨੇ ਸਾਡੇ ਪਰਮ ਸਤਿਕਾਰਯੋਗ ਸਰਦਾਰ ਭੈਣੀ ਕਲਾਂ ਤੋਂ ਦਰਸ਼ਨ ਸਿੰਘ ਨੰਬਰਦਾਰ ਦੇ ਪਰਿਵਾਰ ਵੱਲੋਂ ਤੇ ਸਮੂਹ ਪਤਵੰਤੇ ਸੱਜਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਭੇਟੀ ਆ। ਜਿੱਥੇ ਸਾਡੇ ਫੌਜੀ ਭਰਾ ਸਾਡੀਆਂ ਸਰਹੱਦਾਂ ਉੱਤੇ ਜੰਗ ਲੜ ਰਹੇ ਨੇ ਦੁਸ਼ਮਣਾਂ ਦੇ ਵਿਰੋਧ ਵਿੱਚ, ਉੱਥੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਜੀ ਮਾਨ ਸਾਡੇ ਸਰਵਣ ਪੁੱਤ ਬਣ ਕੇ ਪੰਜਾਬ ਦੇ ਨਸ਼ਿਆਂ ਦੇ ਵਿਰੋਧ ਦੇ ਵਿੱਚ ਜੰਗ ਲੜਨ
ਦੀ ਮੁਹਿੰਮ ਤਹਿਤ ਪਿੰਡ ਟੋਲਾ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਪੰਜਾਬ ਸਰਕਾਰ ਦੇ ਮੁਹਿੰਮ ਤੋਰੀ ਹੈ ਯੁੱਧ ਨਸ਼ਿਆਂ ਵਿਰੁੱਧ, ਤਾਂ ਕਿ ਨਗਰਾਂ ਦੇ ਵਿੱਚ ਹਰ ਇੱਕ ਬੰਦੇ ਨੂੰ ਸੁਨੇਹਾ ਲੱਗ ਜਾਵੇ ਵੀ ਜਿਹੜਾ ਨਸ਼ਾ ਹੈ, ਇਹ ਬਹੁਤ ਮਾੜੀ ਲਾਹਨਤ ਹੈ। ਪੰਜਾਬ ਸਰਕਾਰ ਵੱਲੋਂ, ਕੇਜਰੀਵਾਲ ਜੀ ਵੱਲੋਂ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਹੀ ਦ੍ਰਿੜ ਇਰਾਦੇ ਨਾਲ ਇਹ ਪ੍ਰੋਗਰਾਮ ਉਲੀਕੇ ਗਏ ਹਨ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਉਣਗੇ ਅਤੇ ਜਿਹੜੇ ਬੰਦੇ ਖਾਂਦੇ ਨੇ ਉਹਨਾਂ ਲਈ ਫ੍ਰੀ ਹਸਪੀਟਲ ਖੋਲ੍ਹੇ ਗਏ ਨੇ, ਉਹਨਾਂ ਦਾ ਕੋਈ ਖਰਚਾ ਨਹੀਂ ਹੋਊਗਾ, ਫ੍ਰੀ ਇਲਾਜ ਹੋਊਗਾ। ਇਸ ਕਰਕੇ ਇਹ ਬਹੁਤ ਹੀ ਢੁਕਵਾਂ ਤੇ ਵਧੀਆ ਪ੍ਰੋਗਰਾਮ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬ ਦਾ ਭਲਾ ਹੋਊਗਾ।
ਪੰਜਾਬ ਸਰਕਾਰ ਵੱਲੋਂ ਟੀਚਾ ਮਿੱਥਿਆ ਗਿਆ ਸੀ 31 ਮਈ ਤੱਕ ਜਿਹੜਾ ਹੈਗਾ ਨਸ਼ੇ ਨੂੰ ਖਤਮ ਕਰਨ ਦਾ, ਕਿੰਨੇ ਕੁ ਹੁਣ ਤੱਕ ਜਿਹੜੀ ਨਸ਼ੇ ਨੂੰ ਠੱਲ ਪਈ ਆ ਪਹਿਲਾਂ ਨਾਲੋਂ?
ਤਕਰੀਬਨ ਨਸ਼ੇ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਤੇ ਜੋ ਵੀ ਇਹਦੇ ਪ੍ਰੋਗਰਾਮ ਨੇ ਉਹ 2-4 ਦਿਨ ਹੋਰ ਰਹਿੰਦੇ ਨੇ, ਬਾਕੀ ਸਾਰੇ ਹੋ ਚੁੱਕੇ ਨੇ। ਇਹਦੇ ਨਾਲ ਬਹੁਤ ਵਧੀਆ ਰਿਜ਼ਲਟ ਆਏ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਉਣ ਦੀ ਆਸ ਹੈ।
ਤੇ ਬਹੁਤ ਜਿਹੜੇ ਇਹੋ ਜਿਹੇ ਨੌਜਵਾਨ ਹੈਗੇ ਨੇ, ਨਸ਼ਾ ਤਾਂ ਕਰਦੇ ਨੇ ਪਰ ਉਹ ਜਿਹੜਾ ਦੱਸਣ ਤੋਂ ਡਰਦੇ ਹੈਗੇ ਨੇ ਵੀ ਜੇ ਅਸੀਂ ਦੱਸਾਂਗੇ ਸਾਡੀ ਬਦਨਾਮੀ ਹੋਊਗੀ, ਉਹਨਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ?
ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਮੋਬਾਈਲ ਦਾ ਨੰਬਰ ਦਿੱਤਾ ਗਿਆ ਹੈ। ਉਹਦੇ ਉੱਤੇ ਤੁਸੀਂ ਫੋਨ ਤੇ ਕਰੋ, ਤੁਹਾਡਾ ਨਾਮ ਬਿਲਕੁਲ ਸੀਕਰੇਟ ਰੱਖਿਆ ਜਾਊਗਾ ਅਤੇ ਉਸ ਨੂੰ ਇਲਾਜ ਕਰਾਇਆ ਜਾਊਗਾ, ਭਰਤੀ ਕਰਾਇਆ ਜਾਊਗਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ।
ਦੁਬਾਰਾ ਫਿਰ ਸਾਡੇ ਨੌਜਵਾਨਾਂ ਨੂੰ ਜਿੱਥੇ ਕਿ ਨਸ਼ੇ ਛਡਾਏ ਜਾਂਦੇ ਨੇ ਰੱਖ ਕੇ, ਉਹਦੇ ਬਾਰੇ ਜ਼ਰੂਰ ਚਾਨਣਾ ਪਾਓ ਵੀ ਉਹ ਜਿਹੜੇ ਨੌਜਵਾਨ ਆਪਣੇ ਤੌਰ ਤੇ ਹੀ ਪਹੁੰਚ ਸਕਣ ਉੱਥੇ।
ਹਾਂ, ਮਲੇਰਕੋਟਲੇ ਹਸਪੀਟਲ ਦੇ ਵਿੱਚ 30 ਬੈੱਡਾਂ ਦਾ ਇੱਕ ਹਸਪੀਟਲ ਖੁੱਲ੍ਹਿਆ, ਜਿਹੜਾ ਕਿ ਨਸ਼ੇ ਵਾਲੇ ਬੰਦੇ ਨਸ਼ਾ ਕਰਦੇ ਨੇ ਉਹਨਾਂ ਨੂੰ ਉੱਥੇ ਦਾਖਲ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ ਤੇ ਇੱਕ ਮਹੀਨੇ ਵਿੱਚ ਜਦੋਂ ਇਹਦੀ ਰਿਪੋਰਟ ਨੈਗੇਟਿਵ ਆ ਜਾਂਦੀ ਹੈ, ਫਿਰ ਉਸ ਨੂੰ ਫ੍ਰੀ ਕਰਕੇ ਭੇਜਿਆ ਜਾਂਦਾ ਔਰ ਬਿਲਕੁਲ ਫ੍ਰੀ ਕੋਸਟ ਹੈ, ਕੋਈ ਇਹਦੀ ਕੋਸਟ ਨਹੀਂ ਹੈਗੀ। ਇਹ ਬਹੁਤ ਹੀ ਵਧੀਆ ਤੇ ਆਲੇ ਦੁਆਲੇ ਪਹਿਰਾ ਰੱਖ ਕੇ ਦਿੱਤਾ ਜਾਂਦਾ ਵੀ ਇੱਕ ਮਹੀਨੇ ਦੇ ਵਿੱਚ ਉਹਨੂੰ ਕੋਈ ਨਸ਼ਾ ਦੇ ਵੀ ਨਹੀਂ ਸਕਦਾ ਬਾਹਰੋਂ। ਬਹੁਤ ਸ਼ਲਾਘਾਯੋਗ ਕਦਮ ਹੈ ਕੇਜਰੀਵਾਲ ਜੀ ਦਾ ਤੇ ਭਗਵੰਤ ਮਾਨ ਜੀ ਦਾ, ਤੇ ਮੈਂ ਸਾਡੇ ਹਲਕਾ ਅਮਰਗੜ੍ਹ ਵੱਲੋਂ ਤੇ ਆਲੇ ਦੁਆਲੇ ਇਲਾਕੇ ਪਿੰਡਾਂ ਵੱਲੋਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।